ਐਨਕਰੋਚਮੈਂਟ ਜਿਹੜੀ ਆ, ਨਜਾਇਜ਼ ਤੇ ਨਜਾਇਜ਼ ਆ। ਐਨਕਰੋਚਮੈਂਟ ਜਿਹੜੀ ਆ ਉਹ ਤੇ ਜਿੱਥੇ, ਪਰ ਮੇਰੀ ਸਰਕਾਰ ਨੂੰ, ਗਮਾਡਾ ਨੂੰ ਬੇਨਤੀ ਆ, ਪਹਿਲੀ ਗੱਲ ਤੇ ਉਹਦੇ ਉੱਤੇ ਕੋਈ ਕਲੀਅਰ ਪਾਲਿਸੀ ਹੈ ਨਹੀਂ ਗਮਾਡਾ ਕੋਲ ਅੱਜ ਵੀ। ਮੈਂ ਦਾਅਵੇ ਨਾਲ ਕਹਿੰਦਾ ਵੀ ਕੋਈ ਗਾਈਡਲਾਈਨ ਆ, ਸਿਰਫ ਕਨਫਿਊਜ਼ਨ ਆ। ਕੋਈ ਇਹਨਾਂ ਗਾਈਡਲਾਈਨਾਂ ਜਿਹੜੀਆਂ ਨੇ ਅੱਜ ਨਹੀਂ ਕੀਤੀਆਂ ਵੀ ਅਸੀਂ ਕਿੰਨਾ, ਕਈ ਥਾਂ ਲੋਕੀ ਕਹੀ ਜਾਂਦੇ ਨੇ ਜੀ 5 ਫੁੱਟ ਫੁੱਟਪਾਥ ਛੱਡ ਕੇ ਜਿਹੜੀ ਪਿਛਲੀ ਜਗ੍ਹਾ ਵਾ, ਉੱਥੇ ਜਿਹੜੀ ਲੋਕਾਂ ਨੇ ਇਹ ਮਾੜੀ ਮੋਟੀ ਕੋਈ ਕਿਆਰੀ ਬਣਾਈ ਹੋਈ ਆ। ਕਿਤੇ ਥਾਂ 'ਤੇ ਬਹੁਤ ਜ਼ਿਆਦਾ ਐਨਕਰੋਚਮੈਂਟ ਆ, ਕਿਤੇ ਥਾਂ 'ਤੇ ਮਾਰਕੀਟਾਂ 'ਤੇ ਬਹੁਤ ਵੱਡੀ ਐਨਕਰੋਚਮੈਂਟ ਆ। ਮੇਰੀ ਬੇਨਤੀ ਆ ਵੀ ਇਹ ਐਨਕਰੋਚਮੈਂਟ ਸ਼ਹਿਰ ਦੀ ਸੁੰਦਰਤਾ ਨੂੰ ਪ੍ਰਭਾਵਿਤ ਕਰਦੀ ਆ, ਪਰ ਵੀ ਜਿਹੜੀ ਇਹ ਮਨਪਸੰਦ ਆ ਕਾਰਵਾਈ, ਪੱਖਪਾਤ ਹੋ ਰਿਹਾ, ਉਹ ਮਾੜਾ। ਜੇ ਕਰਨੀ ਆ ਤੇ ਇੱਕ ਬੰਨਿਓ ਹੋ ਕੇ ਸਾਰਿਆਂ ਨੂੰ ਕਰੋ, ਔਰ ਉਹਦੇ ਤੋਂ ਪਹਿਲਾਂ ਕੋਈ ਨਾ ਕੋਈ ਪ੍ਰੋਪਰ ਤਰੀਕੇ ਨਾਲ ਲੋਕਾਂ ਨੂੰ ਟਾਈਮ ਦਿਓ। ਮੇਰੇ ਕੋਲ ਕਈ ਬੰਦਿਆਂ ਦਾ ਆਇਆ ਵੀ ਅਸੀਂ ਖੋਲ੍ਹਣ ਨੂੰ ਆਪਣੇ ਆਪ ਤਿਆਰ ਹਾਂ, ਲੇਕਿਨ ਉੱਥੇ ਬਿਲਕੁਲ ਢਾਹ ਕੇ ਖਿਲਾਰਾ ਪਾ ਆਉਂਦੇ ਨੇ, ਕਿਉਂਕਿ ਇਹਦੇ ਲਈ ਪ੍ਰੋਪਰ ਗਾਈਡਲਾਈਨਾਂ ਗਮਾਡਾ। ਅੱਜ ਵੇਖੋ, ਐਨਕਰੋਚਮੈਂਟ ਇੱਕ ਦਿਨ 'ਚ ਤੇ ਹੋਈ ਨਹੀਂ। ਮੈਂ ਸਵਾਲ ਕੀਤਾ ਸੀ ਉਦੋਂ ਵੀ ਚੁੱਕਿਆ ਸੀ ਗਮਾਡਾ ਤੇ, ਜਿਹੜੀਆਂ ਨਵੇਂ ਸੈਕਟਰ ਡਿਵੈਲਪ ਹੋ ਰਹੇ ਨੇ, ਉੱਥੇ ਜਦੋਂ ਕੋਠੀ ਬਣਦੀ ਉਹਦੇ ਨਾਲ ਲੋਕੀ ਐਨਕਰੋਚਮੈਂਟ ਕਰ ਲੈਂਦੇ ਉਸੇ ਵੇਲੇ। ਜਦੋਂ ਉਹਦਾ ਕਲੀਅਰ ਕਾਰਪੋਰੇਸ਼ਨ ਸਰਟੀਫਿਕੇਟ ਲੈਣ ਦਿੰਦੇ ਨੇ ਅਫਸਰ, ਉਦੋਂ ਪੈਸੇ ਲੈ ਕੇ ਦੇ ਦਿੰਦੇ ਨੇ। ਕਿਉਂ ਨਹੀਂ ਉਦੋਂ ਉਹਨਾਂ ਨੂੰ ਚੱਕਦੇ? ਕੋਈ ਜੇਈ, ਕੋਈ ਐਸਡੀਓ ਦਾ ਉਹਨਾਂ ਦੇ ਜ਼ਿੰਮੇਵਾਰੀ ਆ, ਉਹਨਾਂ ਦੇ ਏਰੀਆ ਡਿਫਾਈਨ ਨੇ, ਉਹ ਉੱਥੇ ਆਪਣਾ ਚੱਕਰ ਲਾ ਕੇ ਉਹਨੂੰ ਨੋਟਿਸ ਕਿਉਂ ਨਹੀਂ ਦਿੰਦੇ? ਇਹ ਲੋੜ ਹੀ ਕਿਉਂ ਪੈਂਦੀ ਆ ਵੀ ਪਹਿਲਾਂ ਜਦੋਂ ਚੁੱਪ ਰਹਿੰਦੇ ਨੇ ਅਧਿਕਾਰੀ, ਜਦੋਂ ਰੌਲਾ ਜ਼ਿਆਦਾ ਪੈ ਜਾਂਦਾ ਉਦੋਂ, ਜਾਂ ਕੋਰਟਾਂ ਕਹਿੰਦੀਆਂ ਨੇ, ਕੋਰਟਾਂ ਨੂੰ ਦਖਲ ਦੇਣਾ ਪੈਂਦਾ, ਉਦੋਂ ਇਹ ਜਾਗਦੇ ਨੇ। ਇਹ ਰੂਟੀਨ ਦਾ ਕੰਮ ਆ। ਰੂਟੀਨ ਦੇ ਵਿੱਚ ਜੇ ਗਲੀ ਦੀ
ਇਹਦੇ 'ਚ ਬੇਦੀ ਸਾਹਿਬ, ਦੋਸ਼ੀ ਕਿਹਨੂੰ ਮੰਨਦੇ ਹੋ ਜੀ? ਲੋਕ ਦੋਸ਼ੀ ਨੇ ਕਿ ਅਧਿਕਾਰੀ ਦੋਸ਼ੀ ਨੇ ਜਾਂ ਕਾਰਪੋਰੇਸ਼ਨ ਜਾਂ ਗਮਾਡਾ, ਕੌਣ ਦੋਸ਼ੀ ਹੈ ਜੀ?
ਦੋਸ਼ੀ ਇਹਦੇ ਮੈਂ ਇਹਦੇ 'ਚ ਗਮਾਡਾ ਦੀ ਗਲਤੀ ਮੰਨਦਾ। ਗਮਾਡਾ ਇਹ, ਕਿਉਂਕਿ ਇਹ ਐਨਕਰੋਚਮੈਂਟ ਜਿਹੜਾ ਵਾ, ਜਿਹੜਾ ਕਾਰਪੋਰੇਸ਼ਨ ਨੂੰ ਕੋਈ ਪਾਵਰ ਨਹੀਂ ਹੈਗੀ ਜਿਹੜੀ ਵੀ ਜਾ ਕੇ ਉੱਥੇ ਕਿਸੇ ਢਾਹ ਆਉਣ, ਕਿਉਂਕਿ ਉਹ ਗਮਾਡਾ ਦੀ ਜਗ੍ਹਾ ਹੁੰਦੀ ਆ, ਗਮਾਡਾ ਹੀ ਉਹਦਾ ਮਾਲਕ ਆ। ਕਾਰਪੋਰੇਸ਼ਨ ਜਿਹੜੇ ਰੇਹੜੀਆਂ ਫੜੀਆਂ ਨੇ, ਉਹਨਾਂ ਦੀ ਐਨਕਰੋਚਮੈਂਟ ਵਾਸਤੇ ਜਿਹੜੀਆਂ ਨੇ, ਉਹਨਾਂ ਵਾਸਤੇ ਫੁੱਟਪਾਥਾਂ ਲੱਗੀਆਂ ਨੇ, ਉਹਨਾਂ ਨੂੰ ਚੱਕਣ ਦਾ ਜ਼ਿੰਮੇਵਾਰ ਆ, ਨਾ ਕਿ ਕਿਸੇ ਦੇ ਘਰਾਂ ਦੇ ਜਿਹੜੀ ਆ। ਉੱਥੇ ਗਮਾਡਾ ਨੇ ਹੀ ਕਾਰਵਾਈ ਕਰਨੀ ਹੁੰਦੀ ਆ, ਔਰ ਮਾਰਕੀਟਾਂ ਦੇ ਵੀ ਜਿਹੜੀਆਂ ਗਮਾਡਾ ਹੀ ਕਾਰਵਾਈ ਕਰਦਾ। ਉਹ ਪਰ ਅਫਸੋਸ ਆ ਵੀ ਇਹਦੇ 'ਤੇ ਕੋਈ ਵੀ ਮੈਨੂੰ ਜਿਹੜਾ ਕਨਫਿਊਜ਼ਨ ਜਿਹੜੀ ਆ ਉਹ ਬਹੁਤ ਜ਼ਿਆਦਾ ਵਾ ਲੋਕਾਂ 'ਚ ਵੀ ਕਿਹੜੀ।
ਸਰ, ਲਗਾਤਾਰ ਹੁਣ ਜਿਵੇਂ ਐਨਕਰੋਚਮੈਂਟ ਡਰਾਈਵ ਚਲਾਈ ਜਾ ਰਹੀ ਹੈ ਤਾਂ ਲੇਕਿਨ ਕੁਝ ਘਰਾਂ ਨੂੰ, ਜਿਹੜੇ ਆਮ ਤੋਂ ਕੁਝ ਕਹਿ ਸਕਦੇ ਖਾਸ ਘਰ ਨੇ ਜਾਂ ਖਾਸ ਦੁਕਾਨਾਂ ਨੇ, ਉਹਨਾਂ ਨੂੰ ਛੱਡ ਕੇ ਕਾਰਵਾਈ ਕੀਤੀ ਜਾ ਰਹੀ ਹੈ।
ਪਿਕ ਐਂਡ ਚੂਜ਼ ਦੀ ਜਿਵੇਂ।
ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਦੇ ਹਾਂ?
ਮੈਂ ਉਹਦੇ ਉਸੇ ਕਰਕੇ ਮੈਂ ਬੇਨਤੀ ਕੀਤੀ ਵੀ ਉਹ ਮਾੜੀ ਆ। ਉਹ ਵੇਖੋ, ਇਹਦਾ ਮਤਲਬ ਕੀ ਹੈ ਯਾਰ, ਗਰੀਬ ਆਦਮੀ ਨੇ ਜੇ ਕਰ ਲਈ ਆ ਤੇ ਉਹ ਵਿਚਾਰਾ ਕੋਈ ਗੁਨਾਹਗਾਰ ਹੋ ਗਿਆ? ਉਹ ਵੀ ਮੁਹਾਲੀ ਦਾ ਵਸਿੰਦਾ ਵਾ। ਉਹਦੇ ਕੋਲ ਉਹਨੇ 2 ਫੁੱਟ ਕੀਤੀ ਹੋਏਗੀ, ਦੂਜਾ ਜਿਹੜਾ ਤਗੜਾ ਵਾ ਉਹਨੇ 10 ਫੁੱਟ ਕੀਤੀ ਆ। ਜੇ ਹਟਾਉਣੀ ਆ, ਸਭ ਨੂੰ ਪਾਲਿਸੀ ਮੁਤਾਬਕ ਕੋਈ ਗਾਈਡਲਾਈਨਾਂ ਦੇ ਕੇ ਹਰ ਇੱਕ ਦੇ ਉੱਤੇ ਕਾਰਵਾਈ ਹੋਵੇ ਵੀ ਜਿਹੜੀ ਆਪਣੀ ਮਨਪਸੰਦ ਜਿਹੜਾ ਕੋਈ ਅਪਰੋਚੇਬਲ ਬੰਦਾ ਵਾ ਵੀ ਉਹਨੂੰ ਛੱਡ ਦਿਓ ਤੇ ਦੂਜਿਆਂ ਨੂੰ ਕਰ ਦਿਓ, ਇਹ ਮਾੜੀ।
ਮੋਹਾਲੀ ਦੇ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।